ਸੜਕਾਂ ਤੇ ਘੁੰਮ ਰਹੇ ਬੇਸਹਾਰਾ ਅਤੇ ਆਵਾਰਾ ਪਸ਼ੂਆਂ ਦੀ ਹਾਲਤ ਬਹੁਤ ਹੀ ਦਰਦਨਾਕ ਬਣੀ ਹੋਈ ਹੈ। ਜਦੋਂ ਕਿਸੇ ਬੇਸਹਾਰਾ ਪਸ਼ੂ ਦੀ ਮੌਤ ਹੋ ਜਾਂਦੀ ਹੈ ਤਾਂ ਉਹਨਾਂ ਦੀ ਲਾਸ਼ ਵੀ ਘੰਟਿਆਂ ਤੱਕ ਸੜਕਾਂ ਅਤੇ ਖੁੱਲ੍ਹੀਆਂ ਥਾਵਾਂ ਤੇ ਪਈ ਨਜ਼ਰ ਆਉਂਦੀ ਹੈ। ਕਈ ਵਾਰ ਤਾਂ ਕਿਸੇ ਬੇਸਹਾਰਾ ਪਸ਼ੂ ਦੀ ਲਾਸ਼ ਨੂੰ ਆਵਾਰਾ ਕੁੱਤੇ ਨੋਚਦੇ ਵੀ ਨਜ਼ਰ ਆਉਂਦੇ ਹਨ। ਇਸੇ ਤਰ੍ਹਾਂ Fazilka ਗੰਜੂਆਣਾ ਰੋਡ ਦੇ ਨਜ਼ਦੀਕ ਵਾਧਾ ਨਹਿਰ ਦੇ ਕਿਨਾਰੇ ਤੇ ਇੱਕ ਬੇਸਹਾਰਾ ਪਸ਼ੂ ਦੀ ਮੌਤ ਹੋ ਗਈ, ਜਿਸ ਤੋਂ ਬਾਅਦ 2 ਦਿਨਾਂ ਤੋਂ ਜ਼ਿਆਦਾ ਸਮੇਂ ਤੱਕ ਉਸ ਦੀ ਲਾਸ਼ ਇਸੇ ਤਰ੍ਹਾਂ ਨਹਿਰ ਦੇ ਕਿਨਾਰੇ ਪਈ ਰਹੀ, ਜਿਸ ਨੂੰ ਆਵਾਰਾ ਕੁੱਤੇ ਨੋਚਦੇ ਰਹੇ, ਜਿਸ ਦੀ ਕਿਸੇ ਵੀ ਮਹਿਕਮੇ ਦੇ ਅਧਿਕਾਰੀ ਨੂੰ ਕੋਈ ਜਾਣਕਾਰੀ ਨਹੀਂ ਮਿਲੀ। ਜਿਸ ਤੋਂ ਬਾਅਦ ਸੂਚਨਾ ਮਿਲਣ ਤੇ ਬਜਰੰਗ ਦਲ ਵੱਲੋਂ ਆਪਣੇ ਸਹਿਯੋਗੀਆਂ ਦੀ ਮਦਦ ਨਾਲ ਇਸ ਬੇਸਹਾਰਾ ਪਸ਼ੂ ਦੀ ਲਾਸ਼ ਨੂੰ ਉੱਥੋਂ ਚੁਕਵਾ ਕੇ ਦਫਨਾ ਦਿੱਤਾ ਗਿਆ।
ਜੈ ਸ਼੍ਰੀ ਰਾਮ, ਜੈ ਸੀਤਾਰਾਮ, ਜੈ ਗਊ ਮਾਤਾ। ਵੀਰੇ, ਮੈਂ ਚੰਦਰ ਮੇਰਾ ਨਾਮ ਹੈ ਜੀ ਤੇ ਅਸੀਂ ਬਜਰੰਗ ਦਲ ਦੇ ਨਾਲ ਰੱਖਦੇ ਹਾਂ ਜੀ ਅਟੈਚਮੈਂਟ, ਠੀਕ ਹੈ ਜੀ। ਤੇ ਇਹ ਵੀਰੇ ਸਾਨੂੰ ਕੋਈ ਬੇਸਹਾਰਾ ਪਸ਼ੂ ਹੈਗਾ ਸੀਗਾ, ਸਾਨੂੰ ਫੋਨ ਆਇਆ ਕਿਸੇ ਭਰਾ ਦਾ, ਉਹ ਕਹਿੰਦੇ ਨੇ ਵੀ ਇਸ ਤਰ੍ਹਾਂ ਕਰਕੇ ਨਾ ਪਸ਼ੂ ਦੀ ਵੀ ਇੱਥੇ ਕੁੱਤੇ ਖਾਂਦੇ ਪਏ ਨੇ ਤੇ ਡੈਥ ਹੋਈ ਹੋਈ ਹੈ। ਮੈਂ ਉਹਨਾਂ ਨੂੰ ਕਿਹਾ ਵੀ ਕੋਈ ਗੱਲ ਨਹੀਂ। 2 ਦਿਨ ਪਹਿਲਾਂ ਆਇਆ ਸੀ, ਫੋਨ ਆਇਆ ਸੀਗਾ ਤੇ ਉਦੋਂ ਇਹ ਠੀਕ ਸੀਗਾ, ਇਲਾਜ ਵੀ ਕਰਵਾਇਆ ਸੀ ਇਹਦਾ, ਪਰ ਇਲਾਜ ਤੋਂ ਨਹੀਂ ਸੈੱਟ ਹੋਇਆ। ਤੇ ਮੈਂ ਤੁਹਾਡੇ ਚੈਨਲ ਦੇ ਨਾਲ ਇਹੀ ਕਹਿਣਾ ਚਾਹਨਾ ਸਾਰਿਆਂ ਨੂੰ ਵੀ ਪਸ਼ੂ ਨੂੰ ਤੁਸੀਂ ਵਰਤਦੇ ਜੇ, ਠੀਕ ਹੈ, ਆਪਦੇ ਘਰੇ ਆਪਾਂ ਵਰਤਦੇ ਆ ਪਸ਼ੂ ਨੂੰ, ਪਰ ਹੱਥ ਜੋੜ ਕੇ ਬੇਨਤੀ ਹੈ ਵੀ ਪਸ਼ੂ ਨੂੰ ਤੁਸੀਂ ਛੱਡਦੇ ਹੋ, ਇਸ ਤਰ੍ਹਾਂ ਨਾ ਛੱਡਿਆ ਕਰੋ। ਨਜ਼ਦੀਕ ਨੇੜੇ ਤੇੜੇ ਆਪਣੇ Fazilka ਏਰੀਆ ਦੇ ਵਿੱਚ ਬਹੁਤ ਗਊਸ਼ਾਲਾ ਹੈਗੀਆਂ ਨੇ, ਤੁਸੀਂ ਗਊਸ਼ਾਲਾ ਜਾ ਕੇ ਦੇ ਕੇ ਆ ਸਕਦੇ ਹੋ, ਠੀਕ ਹੈ। ਕੋਈ ਕੋਈ ਮਨਾ ਨਹੀਂ ਕਰਦਾ ਹੁੰਦਾ ਗਊਸ਼ਾਲਾ ਪਸ਼ੂ ਰੱਖਣ ਲਈ ਸਹੀ ਹੈ ਜਾਂ ਕੁਝ ਵੀ। ਜੇ ਉਹ ਬਿਮਾਰ ਹੈ ਤਾਂ ਵੀ ਤੁਹਾਡੇ ਕੋਲ ਇਲਾਜ ਨਹੀਂ ਹੁੰਦਾ ਤਾਂ ਤੁਸੀਂ ਗਊਸ਼ਾਲਾ 'ਚ ਜਾ ਕੇ ਦੇ ਸਕਦੇ ਹੋ ਜੀ। ਜਿੱਦਾਂ ਕੋਈ ਬੰਦੇ ਦੱਸਦੇ ਨੇ, ਜਿੱਦਾਂ ਵੀ ਹੈ ਵੀ ਮੰਨ ਲਓ ਪਸ਼ੂ ਪਹਿਲਾਂ ਜਿਵੇਂ ਰੇਤਾ ਵਗੈਰਾ ਲਾਉਂਦੇ ਆ ਜਾਂ ਇਸ ਪਸ਼ੂ ਜਿਵੇਂ ਬਲਦ ਬਣਾਇਆ ਹੁੰਦਾ ਘਰੇ ਜੀ, ਠੀਕ ਹੈ ਜੀ, ਉਸ ਤਰ੍ਹਾਂ ਕਰਕੇ ਵੀ ਅਸੀਂ ਇਹ ਸੋਚਿਆ ਵੀ ਛੱਡੇ ਹੀ ਹੈ ਪਸ਼ੂ ਜਾਂ ਜਿਵੇਂ ਵੀ ਹੈ ਜੀ। ਹਾਂਜੀ ਸਰ, ਥੋੜੇ 2-3 ਦਿਨ ਪਹਿਲਾਂ ਆਏ ਸੀ, ਉਦੋਂ ਪਸ਼ੂ ਠੀਕ ਸੀਗਾ ਜੀ, ਬਸ ਬੈਠਾ ਸੀਗਾ, ਉੱਠਿਆ ਨਹੀਂ ਜਾ ਰਿਹਾ ਸੀਗਾ। ਤੇ ਗਊਸ਼ਾਲਾ ਫੋਨ ਕੀਤਾ ਸੀ, ਉਹ ਵੀ ਕਹਿੰਦੇ ਅਸੀਂ ਆ ਕੇ ਲੈ ਜੰਨੇ ਆ, ਪਰ ਉਹਨਾਂ ਦੇ ਆਉਣ ਤੋਂ ਪਹਿਲਾਂ ਹੀ ਪਸ਼ੂ ਦੀ ਡੈਥ ਹੋ ਗਈ ਸੀਗੀ ਜੀ। ਫਿਰ ਉਹਦੇ ਵਿੱਚ ਕਿਸੇ ਦਾ, ਹਾਂਜੀ।
ਅੱਜ ਜਦੋਂ ਆਏ ਪਹੁੰਚੇ ਤਾਂ ਅੱਜ ਕਿਸ ਤਰ੍ਹਾਂ ਦੀ ਹਾਲਤ ਸੀ ਲਾਸ਼?
ਅੱਜ ਜੀ ਹਾਲਤ ਬਹੁਤ ਸਹੀ ਨਹੀਂ ਹੈਗੀ ਸੀ ਹਾਲਤ, ਕਿਉਂਕਿ ਕੁੱਤੇ ਖਾ ਰਹੇ ਸੀਗੇ ਤੇ ਬਹੁਤ ਜ਼ਿਆਦਾ ਮਾੜੀ ਹਾਲਤ ਸੀਗੀ ਜੀ। 2-3 ਦਿਨ ਪਹਿਲਾਂ ਮੈਨੂੰ ਫੋਨ ਆਇਆ ਸੀਗਾ ਜੀ, ਠੀਕ ਹੈ ਸਰ, ਤੇ ਮੈਂ ਕੋਈ ਗੱਲ ਨਹੀਂ, ਮੈਂ ਕਿਹਾ ਚਲੋ ਮੈਂ ਆਪਦੇ ਲੈਵਲ ਤੇ ਹੀ ਜਿੱਦਾਂ ਵੀ ਹੈ ਇੱਥੇ ਨਾਲ ਫਿਰ ਜੀਸੀਬੀ ਲੱਗੀ ਸੀਗੀ, ਮੈਂ ਉਹਨਾਂ ਨੂੰ ਕਹਿ ਕੇ, ਉਹ ਕਹਿੰਦੇ ਜੀ ਕੋਈ ਗੱਲ ਨਹੀਂ, ਅਸੀਂ ਕਰਾਂਗੇ। ਇੱਥੇ ਆਪਣੇ ਇਹਨੂੰ ਦਫਨਾ ਦਿੱਤਾ, ਇਹ ਜੀਸੀਬੀ ਨਾਲ ਖੱਡਾ ਪੱਟ ਕੇ, ਠੀਕ ਹੈ ਜੀ, ਦਫਨਾ ਦਿੱਤਾ, ਨਮਕ ਪਾ ਕੇ ਜੋ ਵੀ ਹੈ ਦਫਨਾਤਾ ਜੀ। ਚਲੋ ਭਾਈ ਬੰਦੀ ਨਾਲ ਮੇਰੇ ਦੋਸਤ ਹੈਗੇ ਆ ਨਾਲ, ਕੋਈ ਮਨਾ ਨਹੀਂ ਕਰਦਾ ਇਸ ਕੰਮ ਲਈ, ਕੋਈ ਵੀ ਨਹੀਂ। ਮੈਂ ਹਰੇਕ ਨੂੰ ਇਹੀ ਮਤਲਬ ਬੇਨਤੀ ਕਰਦਾ ਵੀ ਕੋਈ ਵੀ ਇਹ ਕੰਮ ਕਰ ਸਕਦਾ ਜੀ, ਕੋਈ ਨਾ ਕੋਈ ਕਿਸੇ ਤਰ੍ਹਾਂ ਦਾ ਉਹ ਨਹੀਂ ਹੈਗਾ ਵੀ ਪੁੰਨ ਦਾ ਕੰਮ ਹੈ। ਹਰ ਇੱਕ ਬੰਦੇ ਨੂੰ ਮੈਂ ਇਹ ਕਹਿਣਾ ਵੀ ਇਹ ਕੰਮ ਕਰਨਾ ਚਾਹੀਦਾ। ਜੇ ਕੋਈ ਪਸ਼ੂ ਬਿਮਾਰ ਹੈ ਤਾਂ ਉਹਦਾ ਇਲਾਜ ਕਰਾਓ, ਕੁਝ ਨਹੀਂ ਲੱਗਦਾ ਜੀ। ਆਪਦੀ ਥੋੜੀ ਬਹੁਤੀ ਕਮਾਈ ਦੇ ਵਿੱਚੋਂ ਕੋਈ, ਮੈਂ ਵੀ ਨਾਰਮਲ ਫੈਮਿਲੀ ਤੋਂ ਹੈਗਾ ਜੀ, ਕੋਈ ਉਸ ਤਰ੍ਹਾਂ ਦੀ ਕੋਈ ਗੱਲ ਨਹੀਂ ਜੀ ਤੇ ਕੋਈ ਉਹ ਨਹੀਂ ਹੈਗਾ ਜੀ।
ਠੀਕ ਹੈ, ਇਸ ਤਰ੍ਹਾਂ ਦੇ ਕੰਮ ਪਹਿਲੇ ਵੀ ਤੁਸੀਂ ਕਰਦੇ ਰਹੇ?
ਹਾਂਜੀ ਸਰ, ਮੈਂ ਹਾਂਜੀ ਕਰਦਾ ਰਹਿਣਾ ਜੀ।
ਅੱਗੇ ਵੀ ਕਰਦੇ ਰਹੋਗੇ?
ਹਾਂਜੀ, ਕਰਦੇ ਰਵਾਂਗੇ ਜੀ, ਜ਼ਰੂਰ ਕਰਦੇ ਰਵਾਂਗੇ ਜੀ, ਜਿੰਨਾ ਟਾਈਮ ਜ਼ਿੰਦਗੀ ਰਹਿੰਦੀ ਹੈ ਕਰਦੇ ਰਵਾਂਗੇ ਜੀ।